ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਉਨੱਤੀ ਮਾਰਚ ਨੂੰ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਇਸ ਦਿਨ ਸੂਰਜ ਗ੍ਰਹਿਣ ਲੱਗਣ ਵਾਲਾ ਹੈ। ਤੇ ਜੇਕਰ ਤੁਸੀਂ ਇਸ ਦਿਨ ਛੱਤ ਤੇ ਇਹ ਇੱਕ ਚੀਜ਼ ਰੱਖ ਦਿੰਦੇ ਹੋ ਤਾਂ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਸਾਧ ਸੰਗਤ ਜੀ, ਇਹ ਸਾਡੇ ਵੱਲੋਂ ਰਾਏ ਨਹੀਂ ਦਿੱਤੀ ਗਈ, ਇਹ ਸੰਤਾਂ ਦੇ ਬਚਨ ਹਨ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਗਰਮੀਆਂ ਦੇ ਦਿਨਾਂ ਵਿੱਚ ਇਹ ਪੰਛੀ, ਪਰਿੰਦਿਆਂ, ਜਾਨਵਰਾਂ ਨੂੰ ਪਾਣੀ ਪਿਆਉਣ ਦਾ ਸਾਨੂੰ ਕੀ ਫਲ ਮਿਲ ਜਾਵੇਗਾ। ਭਾਵ ਕਿ ਇਸ ਨੇਕ ਕੰਮ ਕਰਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿੰਜ ਮਿਹਰਬਾਨ ਹੋ ਜਾਂਦੇ ਹਨ, ਸਾਡੇ ਤੇ ਕਿਹੜੀ ਕਿਰਪਾ ਕਰਦੇ ਹਨ। ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਕਿਰਪਾ ਕਰਕੇ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਅਤੇ ਇਸ ਵੀਡੀਓ ਨੂੰ ਆਪਣੇ ਹੋਰ ਵੀ ਭੈਣਾਂ ਭਰਾਵਾਂ ਤੇ ਰਿਸ਼ਤੇਦਾਰਾਂ ਦੇ ਨਾਲ ਸਾਂਝੀਆਂ ਕਰ ਦੇਣਾ, ਤਾਂ ਕਿ ਉਹਨਾਂ ਨੂੰ ਵੀ ਇਸ ਦਾ ਫਲ ਪ੍ਰਾਪਤ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਕਮਾਈ ਵਾਲੇ ਸੰਤਾਂ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਇੱਕ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਇਹ ਘਟਨਾ, ਇਹ ਸਾਖੀ ਸੁਣ ਕੇ ਸਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇਗੀ ਕਿ ਜਦੋਂ ਅਸੀਂ ਇਹਨਾਂ ਬੇਜ਼ੁਬਾਨਿਆਂ ਦੀ ਮਦਦ ਕਰਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਸਾਡੇ ਤੇ ਕਿੰਜ ਮਿਹਰਬਾਨ ਹੋ ਜਾਂਦੇ ਹਨ। ਪਰ ਜੇਕਰ ਅਸੀਂ ਇਹ ਬੇਜ਼ੁਬਾਨਿਆਂ ਤੇ ਕਿਸੇ ਪ੍ਰਕਾਰ ਦਾ ਕੋਈ ਵੀ ਅੱਤਿਆਚਾਰ ਕਰਦੇ ਹਾਂ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਾਰਾਜ਼ਗੀ ਦਾ ਵੀ ਸਾਨੂੰ ਕਈ ਵਾਰ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਇਹ ਸਾਰੀ ਹੀ ਗੱਲਬਾਤ ਸਾਖੀ ਦੇ ਰਾਹੀਂ ਸਮਝਾਉਂਦੇ ਹਾਂ ਜੀ। ਇਹ ਘਟਨਾ, ਇਹ ਸਾਖੀ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੀ ਹੈ। ਉਹਨਾਂ ਦੇ ਜੀਵਨ ਵਿੱਚੋਂ ਲਈ ਗਈ ਸਾਖੀ ਹੈ। ਕਹਿੰਦੇ ਕਿ ਬਾਬਾ ਜੀ ਭਜਨ ਬੰਦਗੀ ਕਰ ਰਹੇ ਸਨ ਤਾਂ ਸਾਹਮਣੇ ਉਹਨਾਂ ਦਾ ਧਿਆਨ ਇੱਕ ਕਿਸਾਨ ਤੇ ਪਿਆ, ਜੋ ਆਪਣੇ ਖੇਤਾਂ ਵਿੱਚ ਬਲਦਾਂ ਦੇ ਨਾਲ ਹਲ ਚਲਾ ਰਿਹਾ ਸੀ। ਕਹਿੰਦੇ ਕਿ ਗਰਮੀ ਦੇ ਦਿਨ ਬਹੁਤ ਜ਼ਿਆਦਾ ਸਨ, ਇਸ ਕਰਕੇ ਗਰਮੀ ਕਰਕੇ ਉਹ ਬਲਦਾਂ ਦਾ ਹਾਲ ਬੇਹਾਲ ਹੋਇਆ ਪਿਆ ਸੀ। ਗਰਮੀ ਦੇ ਕਾਰਨ ਉਹ ਜਿਹੜੇ ਬਲਦਾਂ ਦੀਆਂ ਜੀਭਾਂ ਸਨ ਉਹ ਤਾਂ ਬਾਹਰ ਨੂੰ ਆ ਰਹੀਆਂ ਸਨ, ਪਰ ਇਹ ਕਿਸਾਨ ਉਹਨਾਂ ਬਲਦਾਂ ਤੇ ਕੋਈ ਵੀ ਤਰਸ ਤੇ ਦਇਆ ਦੀ ਭਾਵਨਾ ਨਹੀਂ ਵਿਖਾ ਰਿਹਾ ਸੀ, ਬਲਕਿ ਹੋਰ ਉਹਨਾਂ ਨੂੰ ਡੰਡੇ ਮਾਰ-ਮਾਰ ਕੇ ਉਹਨਾਂ ਨੂੰ ਤੋਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਬਸ ਉਸ ਨੂੰ ਆਪਣਾ ਹੀ ਮਤਲਬ ਸੀ ਕਿ ਮੇਰੇ ਖੇਤ ਜਿਹੜੇ ਹਨ ਜਲਦੀ ਵਗ ਜਾਣ।
ਕਹਿੰਦੇ ਕਿ ਬਾਬਾ ਜੀ ਫਿਰ ਉਹਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ ਕਿ ਭਾਈ, ਇਹ ਬੇਜ਼ੁਬਾਨਿਆਂ ਤੇ ਤਰਸ ਤਾਂ ਕਰ, ਦਇਆ ਵਿਖਾ ਥੋੜ੍ਹੀ ਬਹੁਤ, ਇਹਨਾਂ ਨੂੰ ਪਾਣੀ ਪੂਣੀ ਹੀ ਪਿਲਾ ਦੇ, ਕੁਝ ਦੇਰ ਆਰਾਮ ਵੀ ਉਹਨਾਂ ਨੂੰ ਕਰ ਲੈਣ ਦੇ, ਇਹਨਾਂ ਨੂੰ ਫਿਰ ਉਸ ਤੋਂ ਬਾਅਦ ਕੰਮ ਲੈ ਲਵੀਂ। ਪਰ ਕਹਿੰਦੇ ਉਹ ਕਿਸਾਨ ਕਹਿਣ ਲੱਗਾ, ਬਾਬਾ ਜੀ, ਮੈਨੂੰ ਤੁਸੀਂ ਆਪਣਾ ਕੰਮ ਕਰਨ ਦਿਓ ਅਤੇ ਤੁਸੀਂ ਜਾ ਕੇ ਆਪਣੀ ਭਜਨ ਬੰਦਗੀ ਕਰੋ, ਜਾਓ ਨਾਮ ਨੂਮ ਜਪੋ, ਮੈਨੂੰ ਪਤਾ ਹੈ ਮੈਂ ਇਹਨਾਂ ਤੋਂ ਕਿੰਜ ਕੰਮ ਲੈਣਾ ਹੈ। ਭਾਵ ਕਿ ਉਹਨੇ ਬਾਬਾ ਜੀ ਦੀ ਗੱਲ ਨਾ ਮੰਨੀ। ਬਾਬਾ ਜੀ ਦਾ ਮਨ ਬੜਾ ਹੀ ਉੱਥੇ ਉਦਾਸ ਹੋ ਗਿਆ। ਉੱਥੋਂ ਤੁਰ ਆਏ ਤੇ ਆ ਕੇ ਉਹਨਾਂ ਦਾ ਮਨ ਨਹੀਂ ਸੀ ਲੱਗ ਰਿਹਾ ਤੇ ਧਿਆਨ ਜਿਹੜਾ ਸੀ ਭਜਨ ਬੰਦਗੀ ਵੱਲੋਂ ਹਟ ਕੇ ਵਾਰ-ਵਾਰ ਬਲਦਾਂ ਵਿੱਚ ਜਾ ਰਿਹਾ ਸੀ। ਕਹਿੰਦੇ ਕਿ ਅੱਧਾ ਕੁ ਘੰਟਾ ਇੰਤਜ਼ਾਰ ਕੀਤਾ ਕਿ ਚਲੋ ਸ਼ਾਇਦ ਹੀ ਇਸ ਕਿਸਾਨ ਨੂੰ ਤਰਸ ਆ ਜਾਊਗਾ, ਉਹਨਾਂ ਨੂੰ ਪਾਣੀ ਪਿਲਾ ਦਊਗਾ। ਪਰ ਕਹਿੰਦੇ ਕਿ ਇੰਜ ਬਿਲਕੁਲ ਨਾ ਹੋਇਆ। ਬਾਬਾ ਜੀ ਨੇ ਅੱਧਾ ਘੰਟਾ ਹੋਰ ਇੰਤਜ਼ਾਰ ਕੀਤਾ। ਫਿਰ ਉਹ ਕਿਸਾਨ ਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ ਵੀ ਭਾਈ, ਇਹਨਾਂ ਤੇ ਥੋੜ੍ਹਾ ਤਰਸ ਕਰ, ਸਵੇਰ ਦਾ ਤੂੰ ਹਲ ਚਲਾ ਰਿਹਾ ਹੈ, ਹੁਣ ਤੇ ਗਰਮੀ ਦੇ ਨਾਲ ਇਹ ਬੁਰਾ ਹਾਲ ਹੋਇਆ ਪਿਆ ਹੈ ਉਹਨਾਂ ਦਾ, ਉਹਨਾਂ ਨੂੰ ਪਿਆਸ ਲੱਗੀ ਹੋਵੇਗੀ, ਇਹਨਾਂ ਨੂੰ ਤੂੰ ਇਹਨਾਂ ਦੀਆਂ ਜੀਭਾਂ ਬਾਹਰ ਆ ਚੁੱਕੀਆਂ ਹਨ, ਇਹਨਾਂ ਨੂੰ ਤੂੰ ਪਾਣੀ ਪੂਣੀ ਪਿਆ ਲਿਆ, ਥੋੜ੍ਹੀ ਦੇਰ ਇਹਨਾਂ ਨੂੰ ਆਰਾਮ ਕਰਵਾ ਲਾ, ਫਿਰ ਤੂੰ ਆਪਣਾ ਕੰਮ ਕਰਨ ਲੱਗ ਜਾਵੀਂ। ਪਰ ਕਹਿੰਦੇ ਕਿ ਹੁਣ ਉਸ ਕਿਸਾਨ ਨੂੰ ਗੁੱਸਾ ਆ ਗਿਆ। ਗੁੱਸੇ ਵਿੱਚ ਕਹਿਣ ਲੱਗਾ, ਬਾਬਾ ਜੀ, ਤੁਸੀਂ ਵਾਰ-ਵਾਰ ਮੇਰੇ ਕੰਮ ਨੂੰ ਰੋਕ ਰਹੇ ਹੋ, ਤੁਹਾਨੂੰ ਮੈਂ ਕਿਹਾ ਕਿ ਤੁਸੀਂ ਜਾ ਕੇ ਆਪਣਾ ਕੰਮਕਾਜ ਕਰੋ ਤੇ ਜਾ ਕੇ ਨਾਮ ਜਪੋ, ਮੈਨੂੰ ਆਪਣਾ ਕੰਮ ਧਿਆਨ ਨਾਲ ਕਰਨ ਦਿਓ, ਮੈਨੂੰ ਪਤਾ ਹੈ ਮੈਂ ਆਪਣਾ ਕੰਮ ਕਿੰਜ ਕਰਨਾ ਹੈ। ਕਹਿੰਦੇ ਉਹ ਕਿਸਾਨ ਦੀ ਹਰ ਸਾਲ ਫਸਲ ਬੜੀ ਸੋਹਣੀ ਹੁੰਦੀ ਸੀ, ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਇਹਦੀ ਹੀ ਫਸਲ ਚੋਂ ਨਿਕਲਦਾ ਸੀ। ਇਸ ਕਰਕੇ ਕਹਿੰਦੇ ਹਰ ਸਾਲ ਇਹ ਮਿਹਨਤ ਵੀ ਬੜੀ ਜ਼ਿਆਦਾ ਦੁੱਗਣੀ ਕਰਦਾ ਸੀ। ਜਦੋਂ ਬਾਬਾ ਜੀ ਨੂੰ ਇਹਨੇ ਇਸ ਤਰ੍ਹਾਂ ਸਿੱਧਾ ਪੁੱਠਾ ਜਵਾਬ ਦਿੱਤਾ ਤੇ ਨਾ ਕਹਿਣਾ ਮੰਨਿਆ, ਤਾਂ ਬਾਬਾ ਜੀ ਦੁਖੀ ਮਨ ਦੇ ਨਾਲ, ਉਦਾਸ ਮਨ ਦੇ ਨਾਲ ਉੱਥੋਂ ਵਾਪਸ ਆ ਗਏ। ਆਉਂਦੇ ਆਉਂਦੇ ਸਹਿਜ ਸੁਭਾਅ ਹੀ ਇਹਨਾਂ ਦੇ ਮੁਖ ਵਿੱਚੋਂ ਇਹ ਬਚਨ ਨਿਕਲੇ ਕਿ ਤੈਨੂੰ ਕੀ ਲੱਗਦਾ ਹੈ ਤੇਰੀ ਮਿਹਨਤ ਕਰਕੇ ਫਸਲ ਹੁੰਦੀ ਹੈ? ਫਸਲ ਹੋਣੀ ਹੈ, ਪਰ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੋਵੇਗੀ। ਜੇ ਤੂੰ ਇਹਨਾਂ ਬੇਜ਼ੁਬਾਨਿਆਂ ਤੇ ਤਰਸ ਨਹੀਂ ਕਰ ਰਿਹਾ ਤਾਂ ਗੁਰੂ ਤੇਰੇ ਤੇ ਤਰਸ ਕਿੰਜ ਕਰੇਗਾ? ਕਹਿੰਦੇ ਕਿ ਬਾਬਾ ਜੀ ਸਹਿਜ ਸੁਭਾਅ ਹੀ ਇਹ ਬੋਲ, ਇਹ ਬਚਨ ਕਰਕੇ ਉੱਥੋਂ ਆ ਗਏ। ਕਿਉਂਕਿ ਸਾਧ ਸੰਗਤ ਜੀ ਆਖਦੇ ਹਨ ਕਿ ਸੰਤ ਮਹਾਂਪੁਰਖ ਜੀ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕੋਈ ਮਾੜਾ ਬਚਨ ਨਹੀਂ ਕਰਦੇ। ਪਰ ਜਦੋਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦਾ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਦਾ ਕੋਈ ਦਿਲ ਦੁਖਾ ਦਿੰਦਾ ਹੈ ਤਾਂ ਗੱਲ ਆਪਣੇ ਆਪ ਹੀ ਉਹਨਾਂ ਦੇ ਮੂੰਹੋਂ ਵਿੱਚੋਂ ਨਿਕਲ ਜਾਂਦੀ ਹੈ।
ਕਹਿੰਦੇ ਕਿ ਬਸ ਬਾਬਾ ਜੀ ਤਾਂ ਉੱਥੋਂ ਆ ਗਏ, ਪਰ ਕਹਿੰਦੇ ਉਸੇ ਦਿਨ ਹੀ ਉਹ ਕਿਸਾਨ ਦੇ ਬਲਦਾਂ ਦੇ ਵਿੱਚੋਂ ਇੱਕ ਬਲਦ ਦੀ ਗਰਮੀ ਦੇ ਕਾਰਨ ਮੌਤ ਹੋ ਗਈ ਤੇ ਦੂਸਰਾ ਜਿਹੜਾ ਸੀ ਬੜਾ ਜ਼ਿਆਦਾ ਬਿਮਾਰ ਹੋ ਗਿਆ। ਕਹਿੰਦੇ ਕਿ ਇਦਾਂ ਹੀ ਸਮਾਂ ਬੀਤਿਆ, ਫਸਲ ਪੱਕ ਕੇ ਤਿਆਰ ਹੋ ਗਈ। ਵੇਖਣ ਨੂੰ ਲੱਗ ਰਹੀ ਸੀ ਕਿ ਇਸ ਵਾਰ ਵੀ ਕਿਸਾਨ ਦੀ ਫਸਲ ਬਹੁਤ ਸੋਹਣੀ ਹੋਈ ਹੈ, ਪਰ ਹੁਣ ਜ਼ਿਆਦਾ ਝਾੜ ਨਾ ਨਿਕਲਿਆ। ਪਰ ਕਹਿੰਦੇ ਕਿ ਜਦੋਂ ਫਸਲ ਕੱਟੀ ਤੇ ਵੱਢੀ ਗਈ, ਝਾੜੀ ਗਈ ਤੇ ਫਸਲ ਵਿੱਚੋਂ ਦਾਣੇ ਹੀ ਨਹੀਂ ਨਿਕਲੇ। ਕਹਿੰਦੇ ਕਿ ਵੇਖ ਕੇ ਸਾਰੇ ਬੜੇ ਹੈਰਾਨ ਹੋਏ। ਕਹਿੰਦੇ ਇਹ ਕਿਸਾਨ ਦੇ ਪਿਤਾ ਜੀ ਨੇ ਇਸ ਨੂੰ ਪੁੱਛਿਆ ਕਿ ਭਾਈ, ਤੂੰ ਤਾਂ ਮਿਹਨਤ ਬੜੀ ਕੀਤੀ ਸੀ, ਫਿਰ ਕੀ ਘਾਟ ਰਹਿ ਗਈ ਹੈ? ਹਰ ਸਾਲ ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਨਿਕਲਦਾ ਹੈ ਆਪਣੀ ਫਸਲ ਦੇ ਵਿੱਚੋਂ, ਇਸ ਵਾਰ ਕੀ ਹੋ ਗਿਆ? ਕਹਿੰਦੇ ਕਿ ਇੱਧਰ ਕਿਸਾਨ ਨੂੰ ਵੀ ਹੁਣ ਸਮਝ ਆ ਚੁੱਕੀ ਸੀ, ਲੱਗਦਾ ਮੈਂ ਉਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੀ ਓਦਣ ਗੱਲ ਨਹੀਂ ਮੰਨੀ, ਇਸ ਕਰਕੇ ਸਾਰਾ ਕੁਝ ਵਾਪਰਿਆ ਹੈ। ਕਹਿੰਦੇ ਕਿ ਉਹਨੇ ਸਾਰੀ ਗੱਲ ਆਪਣੇ ਪਿਤਾ ਜੀ ਨੂੰ ਦੱਸੀ ਤਾਂ ਪਿਤਾ ਜੀ ਤਾਂ ਝਟਪਟ ਸਮਝ ਗਏ ਕਿ ਇਹਨੇ ਤਾਂ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਉਹ ਸੰਤਾਂ ਮਹਾਂਪੁਰਖਾਂ ਦੀ ਕਮਾਈ ਨੂੰ ਜਾਣਦੇ ਸਨ। ਕਹਿੰਦੇ ਕਿ ਬਾਬਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਤਾਂ ਗੱਲਾਂ ਕਰਦੇ ਸਨ। ਜਦੋਂ ਕਿਸੇ ਨੇ ਆਪਣੇ ਕੋਈ ਵੀ ਦੁੱਖ ਤਕਲੀਫ ਲੈ ਕੇ ਬਾਬਾ ਜੀ ਦੇ ਕੋਲ ਜਾਣਾ ਹੁੰਦਾ ਤਾਂ ਬਾਬਾ ਜੀ ਨੇ ਕਹਿਣਾ, ਗੁਰੂ ਸਾਹਿਬ ਨੂੰ ਪੁੱਛ ਕੇ ਦੱਸਾਂਗੇ। ਤੇ ਕਹਿੰਦੇ ਕਿ ਬਾਅਦ ਵਿੱਚ ਜੋ ਵੀ ਦੱਸਣਾ ਉਹੀ ਗੱਲ ਉਹਨਾਂ ਦੀ ਸੌ ਪ੍ਰਤੀਸ਼ਤ ਸੱਚ ਹੁੰਦੀ ਸੀ। ਇਸ ਕਰਕੇ ਉਹ ਕਿਸਾਨ ਦੇ ਪਿਤਾ ਜੀ ਉਹ ਬਾਬਾ ਜੀ ਦੀ ਕਮਾਈ ਨੂੰ ਜਾਣਦੇ ਸੀ। ਉਸੇ ਵੇਲੇ ਆਪਣੇ ਪੁੱਤਰ ਨੂੰ ਬਾਂਹ ਫੜ ਕੇ ਬਾਬਾ ਜੀ ਦੇ ਕੋਲ ਲੈ ਗਏ ਤੇ ਜਾ ਕੇ ਮਾਫੀ ਮੰਗੀ ਕਿ ਬਾਬਾ ਜੀ, ਸਾਨੂੰ ਮਾਫ ਕਰ ਦਿਓ, ਮੇਰੇ ਪੁੱਤਰ ਨੂੰ ਮਾਫ ਕਰ ਦਿਓ, ਇਹਦੋ ਇਹਦੇ ਕੋਲੋਂ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਹੈ। ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ ਕਿ ਭਾਈ, ਮੈਂ ਨਹੀਂ ਕੁਝ ਵੀ ਕਿਹਾ, ਨਾ ਹੀ ਮੈਂ ਇਹਨੂੰ ਕੁਝ ਕੀਤਾ ਹੈ, ਪਰ ਉਹ ਪਰਮ ਪਿਤਾ ਪਰਮਾਤਮਾ ਜੀ ਸਭ ਵੇਖਦੇ ਹਨ। ਜਦੋਂ ਕੋਈ ਵੀ ਇਨਸਾਨ ਉਹਦੀ ਜਾਤ ਤੇ ਤਰਸ ਨਹੀਂ ਕਰਦਾ, ਫਿਰ ਗੁਰੂ ਵੀ ਉਹ ਤੇ ਤਰਸ ਨਹੀਂ ਕਰਦੇ। ਇਸ ਕਰਕੇ ਗੁਰੂ ਦਾ ਡਰ ਸਾਡੇ ਮਨ ਦੇ ਵਿੱਚ ਹੋਣਾ ਜ਼ਰੂਰੀ ਹੈ। ਇਹ ਧਰਤੀ ਦੇ ਉੱਤੇ ਜੋ ਵੀ ਜੀਵ ਪੈਦਾ ਹੋਏ ਹਨ, ਇਹ ਸਭ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਰਚਨਾ ਹੈ। ਇਹ ਸਾਰੇ ਜੀਵ ਪਰਮ ਪਿਤਾ ਪਰਮਾਤਮਾ ਦੇ ਬੱਚੇ ਹਨ। ਇਹ ਸਭ ਦੇ ਵਿੱਚ ਆਤਮਾ ਹੁੰਦੀ ਹੈ। ਇਹ ਸਭ ਨੂੰ ਦੁੱਖ ਦਰਦ ਹੁੰਦਾ ਹੈ, ਤਕਲੀਫ ਹੁੰਦੀ ਹੈ। ਇਸ ਕਰਕੇ ਇਹਨਾਂ ਦਾ ਦੁੱਖ ਤੇ ਦਰਦ ਨੂੰ ਸਮਝਣਾ ਚਾਹੀਦਾ ਹੈ। ਮਹਾਂਪੁਰਖ ਜੀ ਨੇ ਕਿਹਾ ਕਿ ਜੇ ਅਸੀਂ ਮਾਲਕ ਦੇ ਜੀਆਂ ਤੇ ਤਰਸ ਨਹੀਂ ਕਰਦੇ, ਫਿਰ ਮਾਲਕ ਵੀ ਸਾਡੇ ਜੀਆਂ ਤੇ ਤਰਸ ਨਹੀਂ ਕਰਦਾ। ਸੋ ਸਾਧ ਸੰਗਤ ਜੀ, ਇਹ ਸਾਖੀ ਅਸੀਂ ਤੁਹਾਨੂੰ ਡਰਾਉਣ ਦੇ ਲਈ ਨਹੀਂ, ਬਲਕਿ ਸਮਝਾਉਣ ਦੇ ਲਈ ਸੁਣਾਈ ਹੈ, ਤਾਂ ਕਿ ਤੁਹਾਨੂੰ ਵੀ ਇਸ ਗੱਲ ਦੀ ਸਮਝ ਆ ਜਾਵੇ ਕਈ ਵਾਰ ਅਸੀਂ ਜਾਣੇ ਅਣਜਾਣੇ ਵਿੱਚ ਇੱਦਾਂ ਦੀਆਂ ਗਲਤੀਆਂ ਅਕਸਰ ਹੀ ਕਰ ਬੈਠਦੇ ਹਾਂ। ਮੰਨਦੇ ਹਾਂ ਕਿ ਕੁਝ ਜਾਨਵਰ, ਕੁਝ ਪਸ਼ੂ ਪੰਛੀ ਇਨਸਾਨਾਂ ਤੋਂ ਅਸੀਂ ਕੰਮ ਲੈਂਦੇ ਹਾਂ, ਪਰ ਉਹਨਾਂ ਦੀ ਦੇਖਭਾਲ ਕਰਨਾ, ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਣਾ ਤਾਂ ਫਿਰ ਇਨਸਾਨ ਦਾ ਹੀ ਫਰਜ਼ ਹੈ ਨਾ। ਉਹਨਾਂ ਕੋਲੋਂ ਕੰਮ ਲਓ, ਪਰ ਅੱਤਿਆਚਾਰ ਬਿਲਕੁਲ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਵੀ ਜੀਵ ਜੰਤੂ, ਜਾਨਵਰ, ਪਸ਼ੂ ਦਰਦ ਦੇ ਵਿੱਚ ਹੈ, ਦੁੱਖ ਤਕਲੀਫ ਦੇ ਵਿੱਚ ਹੈ, ਉਹਦੇ ਤੇ ਤਰਸ ਕਰਨਾ ਮਨੁੱਖ ਦਾ ਫਰਜ਼ ਹੁੰਦਾ ਹੈ। ਮਹਾਂਪੁਰਖ ਜੀ ਅਕਸਰ ਹੀ ਸਮਝਾਉਂਦਿਆਂ ਹੋਇਆਂ ਆਖਦੇ ਹਨ, ਭਾਈ ਧਰਤੀ ਦੇ ਉੱਤੇ ਜੋ ਵੀ ਜੀਵ ਆਏ ਹਨ, ਹਰ ਇੱਕ ਜੀਵ ਆਪੋ ਆਪਣਾ ਕਰਮ ਭੋਗ ਰਿਹਾ ਹੈ। ਕੋਈ ਕਿਸੇ ਕਰਮ ਕਰਕੇ ਕਿਸੇ ਜੂਨ ਦੇ ਵਿੱਚ ਆਇਆ ਹੈ, ਕੋਈ ਕਿਸੇ ਕਰਮ ਕਰਕੇ ਕਿਸੇ ਜੂਨ ਵਿੱਚ ਆਇਆ ਹੈ। ਮਨੁੱਖ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਰਸ ਕਰਕੇ ਪਤਾ ਨਹੀਂ ਕਿਹੜੇ ਚੰਗੇ ਕਰਮ ਕਰਕੇ ਉਹਨੂੰ ਮਨੁੱਖੀ ਜਾਮਾ ਦਿੱਤਾ ਹੈ ਅਤੇ ਮਨੁੱਖ ਨੂੰ ਉਹ ਤਾਕਤ, ਉਹ ਪਾਵਰ ਦੇ ਕੇ ਭੇਜਿਆ ਹੈ ਜਿਹਦੇ ਨਾਲ ਮਨੁੱਖ ਨੂੰ ਆਪਣਾ ਵੀ ਭਲਾ ਉਹ ਕਰ ਸਕਦਾ ਹੈ। ਜੇ ਉਹ ਚਾਹਵੇ ਤਾਂ ਦੂਜਿਆਂ ਦਾ ਵੀ ਭਲਾ ਕਰ ਸਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਮਨੁੱਖ ਨੂੰ ਇਸ ਧਰਤੀ ਤੇ ਭੇਜਿਆ ਛੋਟੇ ਬੱਚੇ ਦੇ ਰੂਪ ਵਿੱਚ, ਉਸੇ ਹੀ ਵੇਲੇ ਉਹਦੇ ਵਿੱਚ ਗੁਰੂ ਦੇ ਗੁਣ, ਗੁਰੂ ਦੀ ਮੱਤ ਪਾ ਦਿੱਤੀ। ਪਰ ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਗਿਆ, ਗੁਰੂ ਦੀ ਮੱਤ ਨੂੰ ਭੁੱਲਦਾ ਗਿਆ ਤੇ ਮਨਮਰਜ਼ੀ ਕਰਨੀ ਸ਼ੁਰੂ ਕਰ ਦਿੱਤੀ। ਛੋਟੇ ਬੱਚਿਆਂ ਦੇ ਵਿੱਚ ਕੋਈ ਵੈਰ ਵਿਰੋਧ, ਈਰਖਾ ਨਹੀਂ ਹੁੰਦੀ, ਕੋਈ ਨਫ਼ਰਤ ਨਹੀਂ ਹੁੰਦੀ। ਪਰ ਜਿਉਂ-ਜਿਉਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਦੁਨੀਆਂਦਾਰੀ ਵਿੱਚ ਵਿਚਰਦੇ ਹਾਂ, ਇਹ ਸਾਰੇ ਹੀ ਵਿਸ਼ੇ ਵਿਕਾਰ ਫਿਰ ਸਾਡੇ ਵਿੱਚ ਆ ਜਾਂਦੇ ਹਨ। ਪਰ ਸਾਧ ਸੰਗਤ ਜੀ, ਜੋ ਮਨੁੱਖ ਗੁਰੂ ਦੀ ਮੱਤ ਅਨੁਸਾਰ ਚੱਲਦੇ ਹਨ, ਗੁਰੂ ਦੇ ਗਿਆਨ ਅਨੁਸਾਰ ਚੱਲਦੇ ਹਨ, ਗੁਰੂ ਸਾਹਿਬ ਜੀ ਵੀ ਉਹਨਾਂ ਤੇ ਖੁਸ਼ ਹੁੰਦੇ ਹਨ, ਉਹਨਾਂ ਤੇ ਤਰਸ ਵਿਖਾਉਂਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਨੁੱਖ ਨੂੰ ਇਸ ਧਰਤੀ ਤੇ ਇਸ ਲਈ ਭੇਜਿਆ ਸੀ, ਇੰਨੀਆਂ ਤਾਕਤਾਂ, ਇੰਨੀਆਂ ਪਾਵਰਾਂ ਇਸ ਕਰਕੇ ਦਿੱਤੀਆਂ ਸੀ ਕਿ ਬੰਦਿਆ ਤੂੰ ਧਰਤੀ ਤੇ ਜਾ ਕੇ ਨੇਕ ਕੰਮ ਕਰੀਂ, ਚੰਗੇ ਕਰਮ ਕਮਾਵੀਂ, ਪਿਛਲੇ ਮਾੜੇ ਕਰਮ ਵੀ ਘਟਾ ਲਵੀਂ ਤੇ ਅੱਗੋਂ ਸੋਹਣੇ ਸੋਹਣੇ ਲੇਖ ਲਿਖਵਾ ਲਵੀਂ। ਪਰ ਮਨੁੱਖ ਨੇ ਇਹਦਾ ਉਲਟ ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਸਾਨੂੰ ਇੱਥੇ ਭੇਜਿਆ ਸੀ ਸਰਬੱਤ ਦਾ ਭਲਾ ਕਰਨ ਦੇ ਲਈ, ਆਪਣੇ ਬਾਕੀ ਜੀਆਂ ਦਾ ਜੰਨਤ ਦਾ ਭਲਾ ਕਰਨ ਦੇ ਲਈ, ਉਹਨਾਂ ਦੀ ਮਦਦ ਕਰਨ ਲਈ, ਪਰ ਅਸੀਂ ਉਹਨਾਂ ਦਾ ਨੁਕਸਾਨ ਹੀ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸੇ ਕਰਕੇ ਤਾਂ ਫਿਰ ਕਈ ਵਾਰ ਸਤਿਗੁਰ ਸਾਹਿਬ ਜੀ ਇਹ ਕੁਦਰਤ ਨੂੰ ਸਾਡੇ ਲਈ ਸਖਤ ਫੈਸਲੇ ਕਰਨੇ ਪੈਂਦੇ ਹਨ। ਸੋ ਜੇ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਜੀ ਸਾਡੇ ਤੇ ਸਦਾ ਮਿਹਰਬਾਨ ਰਹਿਣ, ਇਹ ਕੁਦਰਤ ਕਾਇਨਾਤ ਸਾਡੇ ਤੇ ਮਿਹਰਬਾਨ ਹੋ ਜਾਵੇ, ਤਾਂ ਫਿਰ ਸਾਡਾ ਵੀ ਇਸ ਕੁਦਰਤ ਦੇ ਪ੍ਰਤੀ ਬਹੁਤ ਵੱਡਾ ਫਰਜ਼ ਬਣਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਕਾਇਨਾਤ, ਇਹ ਜੀਅ ਜੰਤੂ ਸਾਡੇ, ਇਹਨਾਂ ਦੇ ਪ੍ਰਤੀ ਸਾਨੂੰ ਕੁਝ ਫਰਜ਼ ਨਿਭਾਉਣੇ ਚਾਹੀਦੇ ਹਨ। ਜਿਵੇਂ ਕਿ ਬੇਜ਼ੁਬਾਨੇ ਪੰਛੀ, ਪਰਿੰਦੇ, ਜਾਨਵਰ, ਪਸ਼ੂ ਬੋਲ ਨਹੀਂ ਸਕਦੇ, ਪਰ ਉਹਨਾਂ ਦਾ ਦੁੱਖ, ਦਰਦ, ਤਕਲੀਫ ਜ਼ਰੂਰ ਹੁੰਦੀ ਹੈ। ਭੁੱਖ ਪਿਆਸ ਤਾਂ ਇਹਨਾਂ ਨੂੰ ਵੀ ਲੱਗਦੀ ਹੈ। ਸੋ ਸਾਡੇ ਲਈ ਇਹ ਫਰਜ਼ ਹੈ ਕਿ ਇਹਨਾਂ ਦੀ ਮਦਦ ਕਰੀਏ।
ਹੁਣ ਸਾਧ ਸੰਗਤ ਜੀ, ਕਈ ਦਿਨਾਂ ਤੋਂ ਭਵਿੱਖ ਬਾਣੀਆਂ ਸੁਣ ਰਹੇ ਹਾਂ। ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਹੈ, ਇਸ ਵਾਰ ਪਹਿਲਾਂ ਨਾਲੋਂ ਗਰਮੀ ਕਈ ਗੁਣਾ ਜ਼ਿਆਦਾ ਵੱਧ ਪੈਣੀ ਹੈ। ਮਨੁੱਖ ਨੇ ਤਾਂ ਆਪਣੇ ਆਪ ਦਾ ਬਚਾਅ ਕਰਨ ਦੇ ਲਈ ਗਰਮੀਆਂ ਦੇ ਕਈ ਇੰਤਜ਼ਾਮ ਕੀਤੇ ਹੁੰਦੇ ਹਨ। ਸਭ ਨੇ ਆਪੋ ਆਪਣੇ ਪੱਖੇ, ਕੂਲਰ ਤੇ ਏਸੀਆਂ ਦੀ ਸਰਵਿਸ ਕਰਾ ਲਈ ਹੁੰਦੀ ਹੈ। ਪਰ ਸਾਧ ਸੰਗਤ ਜੀ, ਜਿਹੜੇ ਪਰਿੰਦੇ ਤੇ ਪਸ਼ੂ ਪੰਛੀ ਹਨ, ਇਹਨਾਂ ਲਈ ਵੀ ਸਾਡੇ ਕੁਝ ਫਰਜ਼ ਬਣਦੇ ਹਨ ਕਿ ਇਹਨਾਂ ਨੂੰ ਵੀ ਗਰਮੀ ਨਾ ਲੱਗੇ। ਗਰਮੀ ਦੇ ਵਿੱਚ ਇਹਨਾਂ ਨੂੰ ਵੀ ਪਿਆਸ ਲੱਗੇਗੀ, ਇਸ ਲਈ ਇਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਹੈ। ਜਿੰਨੀ ਕੁ ਮਦਦ ਅਸੀਂ ਕਰ ਸਕਦੇ ਹਾਂ, ਓਨੀ ਕੁ ਜ਼ਰੂਰ ਕਰਨੀ ਹੈ। ਆਪੋ ਆਪਣੇ ਘਰਾਂ ਦੇ ਵਿੱਚ ਜੇਕਰ ਪੇੜ ਪੌਦੇ ਹਨ, ਉਹਨਾਂ ਦੇ ਨਾਲ ਪਾਣੀ ਟੰਗੋ, ਕੁਝ ਪਾਣੀ ਪੀਣ ਲਈ ਟੰਗੋ। ਘਰਾਂ ਦੀਆਂ ਛੱਤਾਂ ਤੇ ਵੀ ਪਾਣੀ ਦਾ ਕੋਈ ਨਾ ਕੋਈ ਬਰਤਨ ਭਰ ਕੇ ਰੱਖੋ। ਪੰਛੀਆਂ ਦੇ ਬੈਠ ਕੇ ਪਾਣੀ ਪੀਣ ਲਈ ਛਾਂ ਦਾ ਇੰਤਜ਼ਾਮ ਕਰੋ, ਤਾਂ ਜੋ ਇਹ ਗਰਮੀ ਤੋਂ ਬਚ ਸਕਣ। ਗਰਮੀਆਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪੰਛੀਆਂ ਦੀ ਜਾਨ ਚਲੀ ਜਾਂਦੀ ਹੈ, ਇਸ ਲਈ ਉਹਨਾਂ ਦੇ ਰਹਿਣ ਲਈ, ਬਹਿਣ ਲਈ ਛਾਂ ਦਾ ਇੰਤਜ਼ਾਮ ਕਰੀਏ। ਗਰਮੀ ਤੋਂ ਬਚਣ ਲਈ ਆਪਣੇ ਘਰ ਦੀ ਛੱਤ ਦੇ ਉੱਪਰ ਪਾਣੀ ਦਾ ਕੋਈ ਬਰਤਨ ਭਰ ਕੇ ਰੱਖੀਏ, ਤਾਂ ਕਿ ਪਰਿੰਦਿਆਂ ਨੂੰ ਬਚਾ ਸਕੀਏ, ਉਹਨਾਂ ਦੀਆਂ ਦੁਆਵਾਂ ਖੱਟ ਸਕੀਏ। ਇਸ ਲਈ ਘਰਾਂ ਦੀਆਂ ਛੱਤਾਂ ਤੇ, ਪੇੜ ਪੌਦਿਆਂ ਤੇ ਛੋਟੇ-ਛੋਟੇ ਬਰਤਨ ਪਾਣੀ ਨਾਲ ਭਰ ਕੇ ਟੰਗ ਦਿਓ। ਇਹਨਾਂ ਚੀਜ਼ਾਂ ਦੀ ਸੰਭਾਲ ਨਹੀਂ ਕਰਦੇ ਤਾਂ ਪਰਮਾਤਮਾ ਜੀ ਦੀ ਖੁਸ਼ੀ ਨੂੰ ਹਾਸਲ ਨਹੀਂ ਕਰ ਸਕਦੇ। ਪਰਮ ਪਿਤਾ ਪਰਮਾਤਮਾ ਜੀ, ਇਸ ਮਨੁੱਖ ਨੇ ਸਾਡੀ ਮਦਦ ਕੀਤੀ ਹੈ, ਇਹਨੇ ਸਾਨੂੰ ਕੁਝ ਖਾਣ ਪੀਣ ਲਈ ਦਿੱਤਾ ਹੈ। ਇਹੀ ਸਾਡੇ ਪ੍ਰਤੀ ਪਰਿੰਦੇ ਪਰਮਾਤਮਾ ਜੀ ਦੇ ਨਾਲ ਗੱਲਬਾਤ ਕਰਨਗੇ ਤੇ ਸਾਡੇ ਤੇ ਪਰਮਾਤਮਾ ਜੀ ਫਿਰ ਬਹੁਤ ਹੀ ਦਿਆਲ ਹੋ ਜਾਣਗੇ, ਸਾਡੇ ਮਨ ਦੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ, ਕਿਉਂਕਿ ਸਾਡੇ ਮਨ ਵਿੱਚ ਪਰਮਾਤਮਾ ਜੀ ਦੇ ਪਸੰਦ ਦੇ ਗੁਣ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।